ਓਕੇ ਜੀ, ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਲਾਅ ਨੰਬਰ 41 ਦੇ ਉੱਤੇ। ਹੁਣ ਲਾਅ ਨੰਬਰ 41 ਆਪਾਂ ਨੂੰ ਕਹਿੰਦਾ ਹੈ ਕਿ avoid stepping into great man's shoes. ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਹੈ ਕਿ ਤੁਸੀਂ ਇਹ ਕੋਸ਼ਿਸ਼ ਕਰੋ ਕਿ ਤੁਸੀਂ ਆਪਣੀ ਸ਼ੁਰੂਆਤ ਆਪ ਕਰੋ। ਹੁਣ ਥੋੜ੍ਹਾ ਜਿਹਾ ਆਪਾਂ ਇਹਨੂੰ ਡੀਪਲੀ ਜਾ ਕੇ ਸਮਝਦੇ ਹਾਂ ਕਿ ਮੰਨ ਲਓ ਤੁਹਾਨੂੰ ਕੋਈ ਅਹੁਦਾ ਬਣਿਆ ਬਣਾਇਆ ਕਿਸੇ ਕੰਪਨੀ ਦੇ ਵਿੱਚ ਮਿਲ ਜਾਂਦਾ। ਮੰਨ ਲਓ ਤੁਹਾਨੂੰ ਕਿਸੇ ਕੰਪਨੀ ਦੇ ਮਾਲਕ ਦਾ ਅਹੁਦਾ ਮਿਲ ਗਿਆ। ਇਹ ਲਾਅ ਇੱਥੇ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਅਵੋਇਡ ਕਰੋ ਉਸ ਥਾਂ ਦੇ ਉੱਤੇ ਸਿੱਧਾ ਹੀ ਜਾਣ ਦੀ। ਕਿਉਂ? ਕਿਉਂਕਿ ਤੁਹਾਨੂੰ ਉਸ ਥਾਂ ਦੇ ਉੱਤੇ ਜਾ ਕੇ, ਜਿਹੜੀ ਥਾਂ ਦੇ ਉੱਤੇ ਪਹਿਲਾਂ ਕੋਈ ਬੰਦਾ ਸੀਗਾ, ਤੁਹਾਨੂੰ ਸੇਮ ਉਹੀ ਜ਼ਿੰਮੇਵਾਰੀਆਂ ਨਿਭਾਉਣੀਆਂ ਪੈ ਸਕਦੀਆਂ ਹਨ ਤੇ ਜਿਹੜੀ ਚੀਜ਼ ਤੁਹਾਡੇ ਲਈ ਬਹੁਤ ਔਖੀ ਹੋ ਸਕਦੀ ਹੈ। ਹੁਣ ਮੰਨ ਲਓ ਤੁਸੀਂ ਕਿਸੇ ਛੋਟੀ ਪੋਜੀਸ਼ਨ 'ਤੇ ਹੋ, ਇੱਕੋ ਦਮ ਹੀ ਜੇਕਰ ਤੁਸੀਂ ਕਿਸੇ ਬਹੁਤ ਵੱਡੀ ਪੋਜੀਸ਼ਨ 'ਤੇ ਚਲੇ ਜਾਂਦੇ ਹੋ, ਠੀਕ ਹੈ, ਤੁਹਾਡੇ ਸਿਰ 'ਤੇ ਇੱਕੋ ਦਮ ਹੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਵੀ ਆ ਜਾਣਗੀਆਂ, ਜਿਹੜੀ ਚੀਜ਼ ਕਿ ਇਹ ਲਾਅ ਸਾਨੂੰ ਇੱਥੇ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਜਦੋਂ ਵੀ ਕਿਸੇ ਵੱਡੀ ਪੋਜੀਸ਼ਨ 'ਤੇ ਜਾਣ ਲੱਗੇ ਹੋ, ਜੇਕਰ ਤੁਹਾਨੂੰ ਕੋਈ ਬਹੁਤ ਵੱਡੀ ਪੋਜੀਸ਼ਨ ਆਫਰ ਹੋ ਰਹੀ ਹੈ, ਅਕੋਰਡਿੰਗ ਟੂ this law ਤੁਸੀਂ ਉਹ ਚੀਜ਼ ਫਿਲਹਾਲ ਅਵੋਇਡ ਕਰੋ ਕਿ ਤੁਸੀਂ ਆਪਣਾ ਰਸਤਾ ਆਪ ਬਣਾਓ। ਜਿਵੇਂ ਹੁਣ ਮੰਨ ਲਓ ਵੀ ਕਿਸੇ ਰਾਜਗੱਦੀ ਦੇ ਉੱਤੇ ਕਿਸੇ ਬੰਦੇ ਨੂੰ ਚੱਕ ਕੇ ਬਿਠਾ ਦਈਏ, ਤਾਂ ਉਸ ਬੰਦੇ ਨੂੰ ਉਸ ਰਾਜਗੱਦੀ ਦੇ ਉੱਤੇ ਜੋ ਪਹਿਲਾਂ ਰਾਜਾ ਸੀਗਾ, ਉਸ ਰਾਜੇ ਵਾਲੇ ਸਾਰੇ ਗੁਣ ਅਪਣਾਉਣੇ ਪੈਣਗੇ, ਸਾਰੀਆਂ ਜ਼ਿੰਮੇਵਾਰੀਆਂ ਅਪਣਾਉਣੀਆਂ ਪੈਣਗੀਆਂ, ਕਿਉਂਕਿ ਉਸ ਬੰਦੇ ਨੇ ਆਪਣਾ ਰਸਤਾ ਖੁਦ ਨਹੀਂ ਬਣਾਇਆ, ਉਹਨੂੰ ਉਹ ਰਾਜਗੱਦੀ ਸਿੱਧੇ ਤੌਰ ਦੇ ਉੱਤੇ ਮਿਲ ਗਈ। ਸੋ ਇਸ ਕਰਕੇ ਉਸ ਬੰਦੇ ਲਈ ਇਹ ਚੀਜ਼ ਬਹੁਤ ਮੁਸ਼ਕਿਲ ਹੋਵੇਗੀ। ਸ਼ੁਰੂ 'ਚ ਉਸ ਬੰਦੇ ਲਈ ਉਹ ਜ਼ਿੰਮੇਵਾਰੀ ਚੱਕਣੀ ਬਹੁਤ ਮੁਸ਼ਕਿਲ ਹੋਵੇਗੀ। ਇਸ ਕਰਕੇ ਇਹ ਲਾਅ ਸਾਨੂੰ ਕਹਿੰਦਾ ਕਿ ਤੁਸੀਂ ਇਸ ਚੀਜ਼ ਨੂੰ ਅਵੋਇਡ ਕਰੋ ਤੇ ਆਪਣਾ ਰਸਤਾ ਤੁਸੀਂ ਆਪ ਬਣਾਓ, ਤੁਸੀਂ ਆਪਣੇ ਰਾਹ ਨੂੰ ਆਪ ਬਣਾਓ ਤੇ ਆਪ ਆਪਣੀ ਮਿਹਨਤ ਦੇ ਜ਼ਰੀਏ ਉੱਪਰ ਚੱਲੋ। ਠੀਕ ਹੈ ਜੀ। ਓਕੇ ਜੀ, ਹੁਣ ਆਪਾਂ ਗੱਲ ਕਰਦੇ ਹਾਂ ਲਾਅ ਨੰਬਰ 42 ਦੇ ਉੱਤੇ। ਲਾਅ ਨੰਬਰ 42 ਆਪਾਂ ਨੂੰ ਕਹਿੰਦਾ ਹੈ ਕਿ strike the shepherd and the sheep will scatter.
ਪੰਜਾਬੀ ਦੇ ਵਿੱਚ ਇਹਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਤੁਸੀਂ ਜੇਕਰ ਕਿਸੇ ਵੀ ਗਰੁੱਪ ਨੂੰ ਤਬਾਹ ਕਰਨ ਦੀ ਸੋਚ ਰਹੇ ਹੋ, ਤਾਂ ਤੁਸੀਂ ਸਿੱਧਾ ਉਸ ਗਰੁੱਪ ਦੇ ਆਗੂ ਨੂੰ ਮਾਰ ਦਿਓ, ਤੁਹਾਡਾ ਕੰਮ ਹੋ ਜਾਊ। ਹੁਣ ਇਹਦੀ ਸਭ ਤੋਂ ਵੱਡੀ ਉਦਾਹਰਣ ਹੈ ਜੋ ਪੁਰਾਣੇ ਸਮੇਂ ਦੇ ਵਿੱਚ ਜੰਗਾਂ ਹੁੰਦੀਆਂ ਸੀ। ਹੁਣ ਕਿਸੇ ਜੰਗ ਦੇ ਵਿੱਚ ਜੇਕਰ ਉਸ ਜੰਗ ਦਾ ਸੈਨਾਪਤੀ ਜਾਂ ਉਸ ਜੰਗ ਦਾ ਮੇਨ ਆਗੂ ਹੀ ਮਾਰ ਦਿੱਤਾ ਜਾਵੇ, ਤਾਂ ਪਿਛਲੀ ਫੌਜ ਨੇ ਤਾਂ ਕਿਸ ਦੀ ਅਗਵਾਈ ਕਰਨੀ? ਜਾਂ ਤੁਸੀਂ ਲਾ ਲਓ ਕਿ ਕਿਸੇ ਰਾਜਨੀਤਿਕ ਪਾਰਟੀ ਦਾ ਮੇਨ ਆਗੂ ਹੀ ਜੇਕਰ ਨਾ ਹੋਵੇ, ਤਾਂ ਉਹ ਰਾਜਨੀਤਿਕ ਪਾਰਟੀ ਕਿਸ ਦੇ ਸਿਰ 'ਤੇ ਚੱਲੇਗੀ? ਸੋ ਇਹ ਇਸ ਰੂਲ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੇਕਰ ਤੁਸੀਂ ਕਿਸੇ ਝੁੰਡ ਨੂੰ ਖਤਮ ਕਰਨਾ ਹੈ ਜਾਂ ਤੁਸੀਂ ਕਿਸੇ ਗਰੁੱਪ ਨੂੰ ਖਤਮ ਕਰਨਾ ਹੈ, ਤਾਂ ਤੁਹਾਡਾ ਵਾਰ ਉਸ ਗਰੁੱਪ ਦੇ ਆਗੂ ਦੇ ਉੱਤੇ, ਉਸ ਗਰੁੱਪ ਦੇ ਲੀਡਰ ਦੇ ਉੱਤੇ ਹੋਣਾ ਚਾਹੀਦਾ ਹੈ, ਜਿਹੜਾ ਕਿ ਉਸ ਸਾਰੇ ਦੇ ਸਾਰੇ ਝੁੰਡ ਨੂੰ ਆਪਣੇ ਆਪ ਖਤਮ ਕਰ ਦੇਗਾ। ਤੁਹਾਨੂੰ ਇੱਕ ਇੱਕ ਕਰਕੇ ਸਾਰੇ ਝੁੰਡ ਨੂੰ ਮਾਰਨ ਦੀ ਲੋੜ ਨਹੀਂ। ਠੀਕ ਹੈ ਜੀ। ਓਕੇ ਜੀ, ਹੁਣ ਲਾਅ ਨੰਬਰ 43 ਆਪਾਂ ਨੂੰ ਕਹਿੰਦਾ ਹੈ ਕਿ work on hearts and minds of other, ਕਿ ਤੁਸੀਂ ਦੂਸਰਿਆਂ ਦੇ ਦਿਲ ਤੇ ਦਿਮਾਗ ਦੇ ਉੱਤੇ ਕੰਮ ਕਰੋ। ਹੁਣ ਇਹਦਾ ਸਿੱਧਾ ਸਿੱਧਾ ਇਹ ਮਤਲਬ ਹੈ ਕਿ ਤੁਸੀਂ ਦੂਸਰੇ ਲੋਕਾਂ ਦੇ ਇਮੋਸ਼ਨਸ ਦੇ ਉੱਤੇ ਕੰਮ ਕਰੋ। ਤੁਸੀਂ ਦੂਸਰੇ ਲੋਕਾਂ ਦੇ ਇਮੋਸ਼ਨਸ ਨੂੰ ਸਮਝੋ ਕਿ ਉਹ ਅਸਲ ਦੇ ਵਿੱਚ ਚਾਹੁੰਦੇ ਕੀ ਨੇ, ਠੀਕ ਹੈ? ਤੇ ਤੁਸੀਂ ਇਸ ਚੀਜ਼ ਨੂੰ ਸਮਝ ਕੇ, ਇਮੋਸ਼ਨਸ ਨੂੰ ਸਮਝ ਕੇ ਇੱਕ ਤਰ੍ਹਾਂ ਨਾਲ ਆਪਣਾ ਉਹਨਾਂ ਦੇ ਉੱਪਰ ਕਾਬੂ ਕਰ ਸਕਦੇ ਹੋ। ਹੁਣ ਇੱਥੇ ਇੱਕ ਐਗਜ਼ਾਮਪਲ ਦੇ ਨਾਲ ਆਪਾਂ ਸਮਝਦੇ ਹਾਂ। ਹੁਣ ਤੁਸੀਂ ਦੇਖਿਓ, ਮੰਨ ਲਓ ਕਿਸੇ ਕ੍ਰਿਕਟ ਟੀਮ ਦੇ ਕੋਚ ਨੇ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਆਪਣੀ ਟੀਮ ਨੂੰ ਕਿੱਦਾਂ ਮੋਟੀਵੇਟ ਕਰਨਾ। ਹੁਣ ਉਹ ਕੋਚ ਆਪਣੀ ਟੀਮ ਨੂੰ ਆਪਣੇ ਇੱਕ ਪੂਰੇ ਜੋਸ਼ੀਲੇ ਸ਼ਬਦਾਂ ਨਾਲ ਪੂਰਾ ਮੋਟੀਵੇਟ ਕਰਦਾ, ਰਾਈਟ? ਹੁਣ ਇਹ ਕਿਸ ਚੀਜ਼ ਦੀ ਉਦਾਹਰਨ ਹੈ? ਇਹ ਇਸ ਲਾਅ ਦੀ ਉਦਾਹਰਨ ਹੈ ਕਿ ਆਪਣੇ ਸ਼ਬਦਾਂ ਦੇ ਨਾਲ ਉਹ ਉਸ ਟੀਮ ਦੇ ਇਮੋਸ਼ਨਸ ਦੇ ਉੱਤੇ ਕਾਬੂ ਕਰਦੇ ਆ। ਚੰਗੇ ਚੰਗੇ ਸ਼ਬਦ ਬੋਲ ਕੇ ਜਾਂ ਮੋਟੀਵੇਟ ਕਰਨ ਵਾਲੇ ਸ਼ਬਦ ਬੋਲ ਕੇ ਉਹ ਕੋਚ ਉਸ ਟੀਮ ਨੂੰ ਪੂਰਾ ਮੋਟੀਵੇਟ ਕਰ ਦਿੰਦਾ, ਜਿਹੜਾ ਕਿ ਇਸ ਲਾਅ ਦੀ ਸਿੱਧੀ ਸਿੱਧੀ ਉਦਾਹਰਨ ਹੈ ਕਿ ਉਹਨੇ ਉਹਨਾਂ ਟੀਮ ਪਲੇਅਰਸ ਦੇ ਮਾਈਂਡ ਤੇ ਹਾਰਟ ਦੇ ਉੱਤੇ ਆਪਣਾ ਕਾਬੂ ਕਰ ਲਿਆ। ਠੀਕ ਹੈ ਜੀ। ਇਹੀ ਇਹ ਲਾਅ ਕਹਿਣ ਦੀ ਕੋਸ਼ਿਸ਼ ਕਰਦੇ ਆ ਕਿ ਤੁਸੀਂ ਲੋਕਾਂ ਦੇ ਦਿਲ ਤੇ ਦਿਮਾਗ ਦੇ ਉੱਤੇ ਕੰਮ ਕਰਨਾ ਸ਼ੁਰੂ ਕਰੋ ਤੇ ਆਪਣਾ ਪ੍ਰਭਾਵ ਉਹਨਾਂ 'ਤੇ ਪਾਓ। ਠੀਕ ਹੈ ਜੀ। ਓਕੇ ਜੀ, ਹੁਣ ਲਾਅ ਨੰਬਰ 44 ਆਪਾਂ ਨੂੰ ਕਹਿੰਦਾ ਕਿ disarm the infuriate with the mirror effect।
ਹੁਣ ਇਹ ਲਾਅ ਆਪਾਂ ਨੂੰ ਇੱਥੇ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਮਿਰਰ ਇਫੈਕਟ ਮਤਲਬ ਕਿ ਤੁਸੀਂ ਮੰਨ ਲਓ ਜਿਹੜੇ ਬੰਦੇ ਨਾਲ ਤੁਸੀਂ ਗੱਲ ਕਰ ਰਹੇ ਹੋ, ਜੇਕਰ ਉਹ ਬੰਦਾ ਤੁਹਾਡੇ ਨਾਲ ਗੁੱਸੇ 'ਚ ਗੱਲ ਕਰ ਰਿਹਾ ਤਾਂ ਤੁਸੀਂ ਉਸ ਤੋਂ ਜ਼ਿਆਦਾ ਗੁੱਸਾ ਦਿਖਾ ਕੇ ਉਸ ਨਾਲ ਗੱਲ ਕਰਨ ਲੱਗ ਗਏ, ਜਾਂ ਜੇ ਉਹ ਬੰਦਾ ਪੋਲਾਈਟ ਹੈ ਤਾਂ ਤੁਸੀਂ ਉਸ ਤੋਂ ਵੀ ਜ਼ਿਆਦਾ ਪੋਲਾਈਟ ਹੋ ਕੇ ਉਸ ਨਾਲ ਗੱਲ ਕਰਨ ਲੱਗ ਗਏ। ਇਸ ਚੀਜ਼ ਦਾ ਨਾਮ ਹੈ ਮਿਰਰ ਇਫੈਕਟ, ਕਿ ਜਿਵੇਂ ਸਾਹਮਣੇ ਵਾਲਾ ਬੰਦਾ ਉੱਦਾਂ ਦੇ ਹੀ ਤੁਸੀਂ, ਜੈਸੇ ਨੂੰ ਤੈਸਾ। ਠੀਕ ਹੈ ਜੀ। ਹੁਣ ਇਹ ਚੀਜ਼ ਇੱਥੇ ਰਾਈਟਰ ਨੇ ਕਿਉਂ ਮੈਂਸ਼ਨ ਕੀਤੀ ਕਿ ਤੁਸੀਂ ਉੱਦਾਂ ਦਾ ਹੀ ਬਿਹੇਵ ਕਰੋ? ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ। ਮੰਨ ਲਓ ਕਿ ਤੁਸੀਂ ਕਿਸੇ ਬੰਦੇ ਨਾਲ ਨੈਗੋਸੀਏਸ਼ਨ ਕਰ ਰਹੇ ਹੋ, ਨੈਗੋਸੀਏਸ਼ਨ ਤੁਸੀਂ ਕਰ ਰਹੇ ਹੋ ਤੇ ਮੰਨ ਲਓ ਹੁਣ ਸਾਹਮਣੇ ਵਾਲੇ ਬੰਦੇ ਨੇ ਆਪਣੀ ਦਲੀਲ ਥੋੜ੍ਹੀ ਜਿਹੀ ਗੁੱਸੇ ਨਾਲ ਤੁਹਾਡੇ ਅੱਗੇ ਰੱਖਤੀ। ਹੁਣ ਜੇ ਤੁਸੀਂ ਉੱਥੇ ਦਬੇ, ਇਹਦਾ ਮਤਲਬ ਕਿ ਤੁਸੀਂ ਨੈਗੋਸੀਏਸ਼ਨ ਦੇ ਵਿੱਚ ਦਬ ਗਏ, ਤੁਸੀਂ ਨੈਗੋਸੀਏਸ਼ਨ ਦੇ ਵਿੱਚ ਹਾਰ ਗਏ। ਜੇ ਤੁਸੀਂ ਉਸ ਬੰਦੇ ਨੇ ਜਿੰਨਾ ਗੁੱਸਾ ਜ਼ਾਹਿਰ ਕੀਤਾ, ਜੇ ਤੁਸੀਂ ਉਸ ਤੋਂ ਵੀ ਥੋੜ੍ਹਾ ਜਿਹਾ ਜ਼ਿਆਦਾ ਗੁੱਸਾ ਜ਼ਾਹਿਰ ਕਰਕੇ ਆਪਣੀ ਦਲੀਲ ਰੱਖੀ, ਤਾਂ ਇੱਥੇ ਤੁਸੀਂ ਆਪਣਾ ਪੱਲਾ ਭਾਰੀ ਕਰ ਲਿਆ। ਸਮਝ ਰਹੇ ਹੋ? ਹੁਣ ਤੁਸੀਂ ਮੰਨ ਲਓ ਜੇ ਉਸ ਬੰਦੇ ਨੇ ਪੋਲਾਈਟ ਹੋ ਕੇ ਕੋਈ ਡੀਲ ਰੱਖੀ, ਕੋਈ ਪੋਲਾਈਟ ਹੋ ਕੇ ਕੋਈ ਆਪਣੀ ਦਲੀਲ ਰੱਖੀ, ਤਾਂ ਤੁਸੀਂ ਉਸ ਤੋਂ ਵੀ ਵੱਧ ਪੋਲਾਈਟ ਹੋ ਕੇ ਆਪਣੀ ਦਲੀਲ ਰੱਖੀ, ਤਾਂ ਇੱਥੇ ਵੀ ਤੁਸੀਂ ਅੱਗੇ ਹੋ ਗਏ। ਸੋ ਇਹ ਸੀਗੀ ਇਸ ਲਾਅ ਦੀ ਇੱਕ ਐਗਜ਼ਾਮਪਲ। ਤਾਂ ਕਰਕੇ ਆਪਾਂ ਨੂੰ ਇੱਥੇ ਰਾਈਟਰ ਇਸ ਬੁੱਕ ਦਾ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਇਸ ਮਿਰਰ ਇਫੈਕਟ ਦੀ, ਇਸ ਆਈਡੀਆ ਦੀ ਵਰਤੋਂ ਕਰੋ ਤੇ ਤੁਸੀਂ ਕਿਸੇ ਵੀ ਨੈਗੋਸੀਏਸ਼ਨ ਦੇ ਵਿੱਚ ਤੁਸੀਂ ਅੱਗੇ ਜਾ ਸਕਦੇ ਹੋ ਤੇ ਆਪਣੀ ਗੱਲ ਦੂਸਰੇ ਬੰਦੇ ਤੋਂ ਮਨਵਾ ਸਕਦੇ ਹੋ। ਠੀਕ ਹੈ ਜੀ। ਓਕੇ ਜੀ, ਹੁਣ ਆਪਾਂ ਗੱਲ ਕਰਦੇ ਹਾਂ ਲਾਅ ਨੰਬਰ 45 ਦੇ ਉੱਤੇ, ਕਾਨੂੰਨ ਨੰਬਰ 45 ਦੇ ਉੱਤੇ, ਜਿਹੜਾ ਕਿ ਕਹਿੰਦਾ ਹੈ ਕਿ preach the need for change but never reform too much at once. ਠੀਕ ਹੈ ਜੀ। ਹੁਣ ਇਹ ਲਾਅ ਆਪਾਂ ਨੂੰ ਕੀ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਬਦਲਾਵ ਜੇਕਰ ਕਰਨਾ ਹੈ, ਜੇਕਰ ਤੁਸੀਂ ਕਿਸੇ ਤਰ੍ਹਾਂ ਦਾ ਕੋਈ ਬਦਲਾਵ ਕਰਨ ਦੀ ਸੋਚ ਰਹੇ ਹੋ ਆਪਣੇ ਸਮਾਜ ਦੇ ਵਿੱਚ, ਆਪਣੇ ਵਿੱਚ ਜਾਂ ਕਿਤੇ ਵੀ, ਤੁਸੀਂ ਜੇਕਰ ਕੋਈ ਵੀ ਬਦਲਾਵ ਕਰਨ ਦੀ ਸੋਚ ਰਹੇ ਹੋ ਤਾਂ ਤੁਸੀਂ ਬਜਾਏ ਇੱਕ ਬਹੁਤ ਵੱਡਾ ਕਦਮ ਚੁੱਕਣ ਦੇ ਤੁਸੀਂ ਛੋਟੀਆਂ-ਛੋਟੀਆਂ ਚੀਜ਼ਾਂ ਤੋਂ ਸ਼ੁਰੂ ਕਰੋ। ਸਮਝ ਗਏ? ਹੁਣ ਮੰਨ ਲਓ ਤੁਸੀਂ ਕਿਸੇ ਦਫ਼ਤਰ ਦੇ ਵਿੱਚ ਲੱਗੇ ਹੋ, ਤੁਸੀਂ ਕਿਸੇ ਆਫਿਸ ਦੇ ਵਿੱਚ ਹੋ ਤੇ ਤੁਸੀਂ ਆਪਣੇ ਕੰਮ ਦੇ ਵਿੱਚ ਕੋਈ ਬਦਲਾਅ ਕਰਨਾ। ਹੁਣ ਜੇਕਰ ਇੱਥੇ ਤੁਸੀਂ ਉਦਾਹਰਨ ਸਮਝ ਲਓ, ਜੇਕਰ ਇੱਥੇ ਤੁਸੀਂ ਕੋਈ ਬਹੁਤ ਵੱਡਾ ਬਦਲਾਵ ਇੱਕੋ ਵਾਰੀ ਕਰ ਦੋਗੇ ਤਾਂ ਉਹ ਤੁਹਾਡੇ ਕੰਮ ਨੂੰ ਸਾਰਾ ਹਿਲਾ ਕੇ ਰੱਖ ਸਕਦਾ, ਤਹਿਸ ਨਹਿਸ ਕਰਕੇ ਰੱਖ ਸਕਦਾ, ਕਿਉਂਕਿ ਜੇਕਰ ਤੁਸੀਂ ਇੱਕੋ ਦਮ ਹੀ ਕੋਈ ਬਹੁਤ ਵੱਡਾ ਬਦਲਾਵ ਕਰ ਦੋਗੇ ਤਾਂ ਤੁਹਾਡੇ ਕੰਮ ਦੇ ਉੱਤੇ ਸਿੱਧਾ ਸਿੱਧਾ ਇਹਦਾ ਅਸਰ ਪੈ ਸਕਦਾ ਹੈ, ਕਿਉਂਕਿ ਤੁਹਾਡੇ ਕੰਮ ਨੂੰ ਇੱਕੋ ਦਮ ਚੱਲਣ ਦੇ ਵਿੱਚ ਦਿੱਕਤ ਆ ਸਕਦੀ ਹੈ। ਮੰਨ ਲਓ ਤੁਹਾਡਾ ਆਫਿਸ ਸਵੇਰੇ 9 ਵਜੇ ਸ਼ੁਰੂ ਹੁੰਦਾ, ਇੱਕੋ ਦਮ ਹੀ ਜੇਕਰ ਤੁਸੀਂ ਕੱਲ੍ਹ ਤੋਂ ਟਾਈਮ ਚੇਂਜ ਕਰ ਦੋ ਕਿ ਕੱਲ੍ਹ ਤੋਂ ਆਫਿਸ ਸਵੇਰ ਦੇ 9 ਵਜੇ ਦੀ ਥਾਂ 'ਤੇ ਰਾਤ ਨੂੰ 9 ਵਜੇ ਓਪਨ ਹੋਵੇਗਾ, ਤਾਂ ਉਹ ਇੱਕ ਬਹੁਤ ਵੱਡਾ ਬਦਲਾਵ ਹੋ ਸਕਦਾ ਜਿਹੜਾ ਕਿ ਇੱਕ ਮਾੜਾ ਇਫੈਕਟ ਪਾ ਸਕਦਾ। ਇਸ ਕਰਕੇ ਇੱਥੇ ਰਾਈਟਰ ਆਪਾਂ ਨੂੰ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਬਜਾਏ ਇੱਕ ਬਹੁਤ ਵੱਡੇ ਬਦਲਾਵ ਦੇ, ਜੇਕਰ ਤੁਸੀਂ ਕੋਈ ਬਦਲਾਵ ਕਰਨ ਦੀ ਸੋਚ ਰਹੇ ਹੋ ਤਾਂ ਤੁਸੀਂ ਛੋਟੀਆਂ-ਛੋਟੀਆਂ ਚੀਜ਼ਾਂ ਤੋਂ ਸ਼ੁਰੂ ਕਰੋ, ਛੋਟੇ-ਛੋਟੇ ਬਦਲਾਵਾਂ ਤੋਂ ਸ਼ੁਰੂ ਕਰੋ, ਤੇ ਜਿਹੜਾ ਕਿ ਹੌਲੀ-ਹੌਲੀ ਇੱਕ ਵੱਡੇ ਬਦਲਾਵ ਦਾ ਰੂਪ ਧਾਰਨ ਕਰ ਸਕਦਾ ਹੈ। ਤੁਸੀਂ ਇੱਕੋ ਦਮ ਵੱਡਾ ਬਦਲਾਵ ਕਰਨ ਤੋਂ ਗੁਰੇਜ਼ ਕਰੋ, ਤੁਸੀਂ ਛੋਟੇ-ਛੋਟੇ ਬਦਲਾਵ ਕਰੋ, ਚਾਹੇ ਤੁਸੀਂ ਕਿਸੇ ਵੀ ਚੀਜ਼ 'ਚ, ਚਾਹੇ ਤੁਸੀਂ ਆਪਣੇ ਆਪ ਦੇ ਵਿੱਚ ਕੋਈ ਬਦਲਾਵ ਕਰ ਰਹੇ ਹੋ, ਆਪਣੀ ਪਰਸਨੈਲਿਟੀ ਦੇ ਵਿੱਚ, ਆਪਣੇ ਘਰ ਦੇ ਵਿੱਚ ਤੁਸੀਂ ਕੋਈ ਬਦਲਾਵ ਕਰ ਰਹੇ ਹੋ, ਕਿਤੇ ਵੀ ਤੁਸੀਂ ਛੋਟੇ-ਛੋਟੇ ਬਦਲਾਵਾਂ ਤੋਂ ਸ਼ੁਰੂ ਕਰੋ। ਇਸ ਲਾਅ ਦਾ ਸਿੱਧਾ-ਸਿੱਧਾ ਮਤਲਬ ਇਹ ਹੈ। ਓਕੇ ਜੀ, ਹੁਣ ਆਪਾਂ ਸਮਝਦੇ ਹਾਂ ਇਸ ਕਿਤਾਬ ਦਾ ਲਾਅ ਨੰਬਰ 46, ਕਾਨੂੰਨ ਨੰਬਰ 46, ਜਿਹੜਾ ਕਿ ਕਹਿੰਦਾ ਕਿ ਨੈਵਰ ਅਪੀਅਰ ਟੂ ਪਰਫੈਕਟ। ਪੰਜਾਬੀ ਦੇ ਵਿੱਚ ਇਹਦਾ ਸਿੱਧਾ ਸਿੱਧਾ ਇਹ ਮਤਲਬ ਹੈ ਕਿ ਤੁਸੀਂ ਕਦੇ ਵੀ ਦੂਸਰਿਆਂ ਨੂੰ ਇੰਨਾ ਜ਼ਿਆਦਾ ਵੀ ਪਰਫੈਕਟ ਨਾ ਬਣ ਕੇ ਦਿਖਾਓ ਕਿ ਉਹ ਲੋਕ ਤੁਹਾਡੇ ਤੋਂ ਦੂਰ ਹੀ ਹੋ ਜਾਣ। ਹੁਣ ਮੰਨ ਲਓ, ਹੁਣ ਆਪਾਂ ਇੱਥੇ ਇਹ ਕਹਿ ਸਕਦੇ ਹਾਂ ਕਿ ਹਰ ਇੱਕ ਇਨਸਾਨ ਦੇ ਵਿੱਚ ਬਿਲਕੁਲ ਕੋਈ ਨਾ ਕੋਈ ਖਾਮੀ ਜ਼ਰੂਰ ਹੁੰਦੀ ਹੈ। ਇਸ ਕਰਕੇ ਤੁਸੀਂ ਆਪਣੇ ਨਾਲਦਿਆਂ ਨੂੰ, ਆਪਣੇ ਸਰਕਲ ਵਾਲੇ ਲੋਕਾਂ ਨੂੰ ਇੰਨੇ ਜ਼ਿਆਦਾ ਵੀ ਪਰਫੈਕਟ ਨਾ ਬਣ ਕੇ ਦਿਖਾਓ ਕਿ ਉਹ ਤੁਹਾਡੇ ਤੋਂ ਤੁਹਾਡੀ ਪਰਫੈਕਸ਼ਨ ਦੇ ਕਾਰਨ ਹੀ ਦੂਰ ਹੋ ਜਾਣ। ਹੁਣ ਐਗਜ਼ਾਮਪਲ ਦੇ ਤੌਰ 'ਤੇ ਸਮਝ ਲਓ, ਜਿਵੇਂ ਕਿ ਕੋਈ ਲੀਡਰ, ਕਿਸੇ ਟੀਮ ਦਾ ਕੋਈ ਲੀਡਰ ਹੋਵੇ ਜਾਂ ਕਿਸੇ ਰਾਜਨੀਤਿਕ ਪਾਰਟੀ ਦਾ ਕੋਈ ਲੀਡਰ ਹੋਵੇ, ਉਹ ਹਮੇਸ਼ਾ ਹੀ ਕੁਛ ਇਹੋ ਜਿਹੀਆਂ ਹਰਕਤਾਂ ਆਪਣੇ ਲੋਕਾਂ ਨੂੰ ਕਰਕੇ ਦਿਖਾਉਂਦਾ ਹੈ ਜਿਹੜੀਆਂ ਕਿ ਆਮ ਲੋਕਾਂ ਦੇ ਨਾਲ ਮਿਲਦੀਆਂ ਜੁਲਦੀਆਂ ਹੋਣ। ਹੁਣ ਉਹ ਕਿਉਂ ਇਹੋ ਜਿਹੀਆਂ ਹਰਕਤਾਂ ਕਰਕੇ ਦਿਖਾਉਂਦਾ ਹੈ? ਕਿਉਂਕਿ ਉਹ ਉੱਥੇ ਇਹ ਸਾਬਿਤ ਕਰਨਾ ਚਾਹੁੰਦਾ ਹੈ ਕਿ ਉਹ ਵੀ ਇੱਕ ਤਰ੍ਹਾਂ ਨਾਲ ਆਪਦੇ ਲੋਕਾਂ ਦੇ ਵਰਗਾ ਹੀ ਹੈ, ਕੋਈ ਬਹੁਤ ਜ਼ਿਆਦਾ ਪਰਫੈਕਟ ਨਹੀਂ ਹੈ। ਤੇ ਇਹੀ ਚੀਜ਼ ਕਰਕੇ ਉਹ ਲੀਡਰ ਆਪਣੇ ਲੋਕਾਂ ਦੇ ਨਾਲ, ਆਪਣੀ ਟੀਮ ਦੇ ਨਾਲ ਜੁੜਿਆ ਰਹਿ ਸਕਦਾ। ਸੋ ਇਸ ਕਰਕੇ ਤੁਸੀਂ ਪਰਫੈਕਸ਼ਨ ਇੰਨੀ ਜ਼ਿਆਦਾ ਵੀ ਨਾ ਦਿਖਾਓ। ਇਹ ਲਾਅ ਸਾਨੂੰ ਇਹੀ ਕਹਿੰਦਾ ਕਿ ਤੁਸੀਂ ਕਿਤੇ ਆਪਣੇ ਲੋਕਾਂ ਦੇ ਕੋਲੋਂ ਦੂਰ ਹੀ ਨਾ ਹੋ ਜਾਓ ਆਪਣੀ ਪਰਫੈਕਸ਼ਨ ਦੇ ਕਾਰਨ, ਕਿ ਜੇਕਰ ਤੁਸੀਂ ਹਰ ਇੱਕ ਕੰਮ ਦੇ ਵਿੱਚ ਆਪਣੀ ਪਰਫੈਕਸ਼ਨ ਦਿਖਾਓਗੇ ਤਾਂ ਇਹ ਚੀਜ਼ ਤੁਹਾਡੇ ਲਈ ਹਾਨੀਕਾਰਕ ਸਾਬਿਤ ਹੋ ਸਕਦੀ। ਠੀਕ ਹੈ ਜੀ, ਤੁਸੀਂ ਆਪਣੇ ਆਪਣੇ ਵਿੱਚ ਹਮੇਸ਼ਾ ਕੋਈ ਨਾ ਕੋਈ ਖਾਮੀ ਦਿਖਾਓ, ਰੇਦਰ then ਤੁਸੀਂ ਹਰ ਇੱਕ ਕੰਮ ਦੇ ਵਿੱਚ ਪਰਫੈਕਸ਼ਨ ਦਿਖਾਉਣ ਦੇ, ਤੁਸੀਂ ਕੋਈ ਨਾ ਕੋਈ ਖਾਮੀ ਦਿਖਾਓ ਜਿਹੜੀ ਕਿ ਤੁਹਾਨੂੰ ਤੁਹਾਡੇ ਲੋਕਾਂ ਦੇ ਨਾਲ, ਤੁਹਾਡੇ ਆਲੇ ਦੁਆਲੇ ਦੇ ਨਾਲ ਜੋੜ ਕੇ ਰੱਖੇ। ਠੀਕ ਹੈ ਜੀ। ਓਕੇ ਜੀ, ਹੁਣ ਆਪਾਂ ਗੱਲ ਕਰਦੇ ਹਾਂ ਇਸ ਕਿਤਾਬ ਦੇ ਲਾਅ ਨੰਬਰ 47 ਦੇ ਉੱਤੇ, ਜਿਹੜਾ ਕਿ ਆਪਾਂ ਨੂੰ ਕਹਿੰਦਾ ਕਿ do not go past the mark you aimed for in victory, learn when to stop.
ਕਿ ਮਤਲਬ ਤੁਸੀਂ ਆਪਣੇ ਮਿੱਥੇ ਹੋਏ ਟੀਚੇ 'ਤੇ ਜੇ ਪਹੁੰਚ ਗਏ ਹੋ ਤਾਂ ਉੱਥੇ ਰੁਕਣਾ ਸਿੱਖੋ। ਆਪਣੇ ਆਪ ਨੂੰ ਜ਼ਿਆਦਾ ਪੁਸ਼ ਕਰਨ ਦੀ ਬਜਾਏ, ਆਪਣੇ ਆਪ ਨੂੰ ਜ਼ਿਆਦਾ ਲਲਚਾਉਣ ਦੀ ਬਜਾਏ। ਹੁਣ ਇੱਥੇ ਇੱਕ ਉਦਾਹਰਨ ਦੇ ਕੇ ਸਮਝਦੇ ਹਾਂ ਕਿ ਆਖਿਰ ਰਾਈਟਰ ਆਪਾਂ ਨੂੰ ਕਹਿਣਾ ਕੀ ਚਾਹ ਰਿਹਾ। ਹੁਣ ਮੰਨ ਲਓ ਕੋਈ ਬੰਦਾ ਜੂਆ ਖੇਡ ਰਿਹਾ। ਉਹਨੇ ਜੂਆ ਖੇਡਣ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇਹ ਆਪਣਾ ਟਾਰਗੇਟ ਬਣਾਇਆ ਸੀਗਾ ਕਿ ਅੱਜ ਤਾਂ ਮੈਂ 1000 ਰੁਪਏ ਜਿੱਤ ਕੇ ਹੀ ਮੁੜਨਾ। ਹੁਣ ਮੰਨ ਲਓ ਉਹ ਬੰਦਾ 1000 ਰੁਪਏ ਜਿੱਤ ਗਿਆ, ਠੀਕ ਹੈ। ਹੁਣ ਇੱਥੇ ਕੀ ਹੋਇਆ, ਉਸ ਬੰਦੇ 1000 ਜਿੱਤਣ ਤੋਂ ਬਾਅਦ ਉਸ ਬੰਦੇ ਦੇ ਮਨ 'ਚ ਆਇਆ ਲਾਲਚ ਤੇ ਉਸਨੇ ਆਪਦਾ ਜੂਆ ਖੇਡਣਾ ਜਾਰੀ ਰੱਖਿਆ ਤੇ ਜਾਰੀ ਰੱਖਣ ਕਰਕੇ ਉਹ ਬੰਦਾ ਆਖਿਰ 'ਤੇ ਸਾਰੇ ਦੇ ਸਾਰੇ ਪੈਸੇ ਹਾਰ ਗਿਆ, ਠੀਕ ਹੈ। ਹੁਣ ਇੱਥੇ ਆਹੀ ਚੀਜ਼ ਇਸ ਬੁੱਕ ਦਾ ਰਾਈਟਰ ਸਾਨੂੰ ਦੱਸ ਰਿਹਾ ਕਿ ਤੁਸੀਂ ਆਪਣੇ ਏਮ ਦੇ ਉੱਤੇ ਪਹੁੰਚ ਕੇ ਰੁਕਣਾ ਸਿੱਖੋ, ਆਪਣੇ ਉਸ ਅਹੁਦੇ ਨੂੰ ਬਰਕਰਾਰ ਰੱਖਣਾ ਸਿੱਖੋ, ਬਜਾਏ ਆਪਣੇ ਆਪ ਨੂੰ ਤੁਸੀਂ ਪੁਸ਼ ਕਰਨ ਦੇ। ਜੇਕਰ ਤੁਸੀਂ ਆਪਣੇ ਆਪ ਨੂੰ ਲਲਚਾ ਕੇ ਉਸ ਤੋਂ ਵੀ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਹੋ ਤਾਂ ਉਹ ਚੀਜ਼ ਤੁਹਾਡੇ ਲਈ ਹਾਨੀਕਾਰਕ ਸਿੱਧ ਹੋ ਸਕਦੀ ਹੈ, ਜਿਵੇਂ ਕਿ ਆਪਾਂ ਜੂਏ ਵਾਲੀ ਉਦਾਹਰਨ ਦੇ ਵਿੱਚ ਵੇਖਿਆ, ਠੀਕ ਹੈ ਜੀ। ਓਕੇ ਜੀ, ਹੁਣ ਆਪਾਂ ਗੱਲ ਕਰਦੇ ਹਾਂ ਇਸ ਕਿਤਾਬ ਦੇ ਅਖੀਰਲੇ ਲਾਅ ਦੀ, ਲਾਅ ਨੰਬਰ 48, ਕਾਨੂੰਨ ਨੰਬਰ 48, ਜਿਹੜਾ ਕਿ ਹੈ ਅਜ਼ਿਊਮ ਫਾਰਮਲੈਸਨੈਸ। ਹੁਣ ਇਹ ਲਾਅ ਆਪਾਂ ਨੂੰ ਕੀ ਕਹਿਣ ਦੀ ਕੋਸ਼ਿਸ਼ ਕਰ ਰਿਹਾ ਹੈ? ਇਹ ਲਾਅ ਆਪਾਂ ਨੂੰ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਆਪਣੇ ਆਪ ਨੂੰ ਕਿਸੇ ਇੱਕ ਰੂਪ ਦੇ ਵਿੱਚ ਢਾਲਣ ਤੋਂ ਗੁਰੇਜ਼ ਕਰੋ। ਮਤਲਬ ਕਿ ਆਪਣੇ ਸੁਭਾਅ ਨੂੰ ਕਿਸੇ ਇੱਕ ਰੂਪ ਦੇ ਵਿੱਚ ਢਾਲਣ ਤੋਂ ਗੁਰੇਜ਼ ਰੱਖੋ। ਉਹ ਕਿਉਂ? ਕਿਉਂਕਿ ਮੰਨ ਲਓ ਹੁਣ ਮੇਰਾ ਸੁਭਾਅ ਇੱਕੋ ਹੀ ਆ ਤੇ ਉਹ ਸੁਭਾਅ ਮੇਰਾ ਮੇਰੇ ਕੰਪੀਟੀਟਰ ਨੂੰ ਵੀ ਪਤਾ ਲੱਗ ਗਿਆ, ਮੇਰੇ ਵਿਰੋਧੀ ਨੂੰ ਵੀ ਪਤਾ ਲੱਗ ਗਿਆ, ਤਾਂ ਇਹ ਉਹਦੇ ਵਾਸਤੇ ਬਿਲਕੁਲ ਔਖਾ ਨਹੀਂ ਹੋਵੇਗਾ ਕਿ ਉਹ ਮੈਨੂੰ ਕਿਸੇ ਵੀ ਫੀਲਡ ਦੇ ਵਿੱਚ ਪਿੱਛੇ ਕਰ ਸਕੇ, ਕਿਉਂਕਿ ਮੈਂ ਆਪਣੇ ਆਪ ਨੂੰ ਸਮੇਂ ਦੇ ਨਾਲ ਨਹੀਂ ਬਦਲਿਆ, ਮੈਂ ਆਪਣੇ ਸੁਭਾਅ ਨੂੰ ਨਹੀਂ ਬਦਲਿਆ। ਸੋ ਰਾਈਟਰ ਬੇਸਿਕਲੀ ਇੱਥੇ ਕਹਿਣਾ ਚਾਹ ਰਿਹਾ ਕਿ ਤੁਸੀਂ ਆਪਣੇ ਆਪ ਨੂੰ ਪਾਣੀ ਵਾਂਗੂ ਕਰ ਲਓ। ਉਹ ਜਿਵੇਂ ਪਾਣੀ ਨੂੰ ਆਪਾਂ ਮੰਨ ਲਓ ਕਿਸੇ ਗਲਾਸ 'ਚ ਪਾਈਏ ਤਾਂ ਗਲਾਸ ਵਰਗਾ ਬਣ ਜਾਂਦਾ, ਕਿਸੇ ਹੋਰ ਭਾਂਡੇ 'ਚ ਪਾਈਏ ਤਾਂ ਉਹਦੇ ਵਰਗਾ ਬਣ ਜਾਊ, ਉਹਦੇ ਵਰਗਾ ਆਕਾਰ ਲੈ ਲਊ। ਤੇ ਰਾਈਟਰ ਵੀ ਆਪਾਂ ਨੂੰ ਇਹੀ ਚੀਜ਼ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਆਪਣੇ ਆਪ ਨੂੰ ਪਾਣੀ ਵਰਗਾ ਕਰ ਲਓ ਕਿ ਤੁਹਾਡਾ ਸੁਭਾਅ ਸਥਿਤੀ ਦੇ ਹਿਸਾਬ ਨਾਲ ਹੀ ਬਦਲ ਜਾਵੇ।
ਠੀਕ ਹੈ, ਤੁਹਾਡਾ ਸੁਭਾਅ ਇੱਕ ਪਰਪੱਕ ਨਾ ਰਵੇ, ਤੁਸੀਂ ਸਥਿਤੀ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲਵੋ ਤਾਂ ਕਿ ਕੋਈ ਵੀ ਤੁਹਾਡੇ ਸੁਭਾਅ ਦਾ ਅੰਦਾਜ਼ਾ ਨਾ ਲਗਾ ਸਕੇ ਕਿ ਤੁਸੀਂ ਕਿਹੜੀ ਸਥਿਤੀ ਦੇ ਵਿੱਚ ਕਿਹੜਾ ਫੈਸਲਾ ਲਵੋਗੇ। ਠੀਕ ਹੈ ਜੀ, ਇਹ ਇੱਥੇ ਰਾਈਟਰ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਸੋ ਇਹ ਸੀਗੇ ਇਸ ਕਿਤਾਬ ਦੇ 48 ਲਾਜ਼, 48 ਨਿਯਮ, ਜਿਹੜੇ ਕਿ ਮੈਂ ਇੱਕ ਇੱਕ ਕਰਕੇ ਤੁਹਾਨੂੰ ਜਿੰਨੀਆਂ ਵੀ ਹੋ ਸਕਣ ਉਦਾਹਰਨਾਂ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੰਨੇ ਵੀ ਹੋ ਸਕੇ ਸੌਖੇ ਸ਼ਬਦਾਂ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਮੈਂ ਜਿੰਨੇ ਵੀ ਨਿਯਮ ਤੁਹਾਨੂੰ ਸਮਝਾਏ ਨੇ, ਇਹ ਇਸ ਕਿਤਾਬ ਦੇ ਉੱਤੇ ਹੀ ਆਧਾਰਿਤ ਨੇ। ਸਾਰੀਆਂ ਦੇ ਸਾਰੀਆਂ ਗੱਲਾਂ ਇਸ ਕਿਤਾਬ ਦੇ ਉੱਤੇ ਆਧਾਰਿਤ ਨੇ। ਮੈਂ ਕੋਈ ਵੀ ਆਪਣਾ ਨਿੱਜੀ ਵਿਚਾਰ ਪੇਸ਼ ਨਹੀਂ ਕੀਤਾ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਕਿਤਾਬ ਸਾਨੂੰ ਮਨੁੱਖੀ ਦਿਮਾਗ ਨੂੰ ਮੈਨੀਪੂਲੇਟ ਕਰਨਾ ਸਿਖਾਉਂਦੀ ਹੈ। ਤੇ ਇਸ ਕਿਤਾਬ ਦੇ ਬਾਰੇ ਇਹ ਗੱਲ ਵੀ ਬੜੀ ਪ੍ਰਚਲਿਤ ਹੈ ਕਿ ਇਹ ਕਿਤਾਬ ਅਮਰੀਕਾ ਦੀਆਂ ਜੇਲ੍ਹਾਂ ਦੇ ਵਿੱਚੋਂ ਵੀ ਬੈਨ ਹੈ, ਕਿਉਂਕਿ ਇਹ ਚੀਜ਼ ਉੱਥੇ ਦੇਖਣ 'ਚ ਆਈ ਕਿ ਇਹ ਕਿਤਾਬ ਵਿਚਲੇ ਨਿਯਮਾਂ ਦੀ ਵਰਤੋਂ ਕਰਕੇ, ਇਹ ਕਿਤਾਬ ਵਿਚਲੇ ਨਿਯਮਾਂ ਨੂੰ ਅਪਣਾ ਕੇ ਉੱਥੋਂ ਦੇ ਕੈਦੀ ਉੱਥੋਂ ਦੇ ਜੇਲ੍ਹਾਂ ਦੇ ਦਿਮਾਗਾਂ ਦੇ ਉੱਤੇ ਕਾਬੂ ਕਰਨ ਦੀ ਕੋਸ਼ਿਸ਼ ਕਰਦੇ ਸਨ। ਇਸ ਕਰਕੇ ਇਹ ਕਿਤਾਬ ਨੂੰ ਉੱਥੋਂ ਦੀਆਂ ਜੇਲ੍ਹਾਂ ਦੇ ਵਿੱਚੋਂ ਬੈਨ ਕੀਤਾ ਗਿਆ ਹੈ। ਤੇ ਮੈਂ ਜਿੰਨਾ ਹੋ ਸਕੇ ਆਪਣੇ ਵੱਲੋਂ ਇਸ ਕਿਤਾਬ ਵਿਚਲੇ ਵਿਚਾਰਾਂ ਨੂੰ, ਇਸ ਕਿਤਾਬ ਵਿਚਲੇ ਨਿਯਮਾਂ ਨੂੰ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਤੇ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਤੁਸੀਂ ਆਪਣੇ ਵਿਚਾਰ ਕਮੈਂਟਸ ਦੇ ਵਿੱਚ ਜ਼ਰੂਰ ਦਿਓ, ਤੁਸੀਂ ਆਪਣੇ ਸੁਝਾਅ ਵੀ ਕਮੈਂਟਸ ਦੇ ਵਿੱਚ ਜ਼ਰੂਰ ਦਿਓ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਤੇ ਆਪਣਾ ਫੀਡਬੈਕ ਮੈਨੂੰ ਜ਼ਰੂਰ ਆਪਣੇ ਕਮੈਂਟਸ ਦੇ ਵਿੱਚ ਦਿਓ ਤੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਹੋਰ ਵੀ ਕਿਸੇ ਕਿਤਾਬ ਦੇ ਉੱਤੇ ਵੀਡੀਓ ਲੈ ਕੇ ਆਵਾਂ ਤਾਂ ਉਹ ਵੀ ਤੁਸੀਂ ਜ਼ਰੂਰ ਆਪਣੇ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਇਸੇ ਦੇ ਨਾਲ ਹੀ ਕਰਦੇ ਹਾਂ ਵੀਡੀਓ the and. ਸਤਿ ਸ਼੍ਰੀ ਅਕਾਲ।